ਭਾਜਪਾ ਉਮੀਦਵਾਰ ਤਰਨਜੀਤ ਸੰਧੂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਅਤੇ ਅਵਿਨਾਸ਼ ਰਾਏ ਖੰਨਾ ਵੀ ਪ੍ਰੈਸ ਕਾਨਫਰੰਸ 'ਚ ਮੌਜੂਦ।
ਪਹਿਲੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ, ਕਿਉਂਕਿ ਕੈਂਪੇਨ 'ਚ ਕਈ ਇਵੈਂਟਸ ਹੈਗੇ ਨੇ ਤੇ ਥੋੜ੍ਹਾ ਬਹੁਤਾ ਵਿੱਚੋਂ ਲੇਟ ਹੋਣਾ ਹੀ ਪੈਂਦਾ ਆ, ਤੇ ਇਸ ਤੋਂ ਬਾਅਦ ਵੀ ਮੈਂ ਅੱਗੇ ਜਾਣਾ, ਇਸ ਕਰਕੇ ਮੈਂ ਪਹਿਲਾਂ ਹੀ ਕਮੈਂਟਸ ਆਪਣੇ ਦੇ ਦਿੰਦਾ ਹਾਂ। ਦੇਖੋ, ਤੁਸੀਂ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮਾਂ ਨੇ, ਜਿਹੜੀਆਂ ਸਾਡੇ ਅੰਮ੍ਰਿਤਸਰ 'ਚ ਪੰਜਾਬ ਲੈਵਲ 'ਤੇ ਤੁਹਾਨੂੰ ਹੁਣੇ ਮਲਿਕ ਸਾਹਿਬ ਨੇ ਦੱਸੀਆਂ ਨੇ, ਮੇਰੇ ਬਾਅਦ ਅਵਿਨਾਸ਼ ਜੀ ਵੀ ਇਹਦੇ 'ਤੇ ਬੋਲਣਗੇ ਤੇ ਅਸੀਂ ਤੁਹਾਡੇ 'ਚ ਮਟੀਰੀਅਲ ਵੀ ਡਿਸਟਰੀਬਿਊਟ ਕਰਾਂਗੇ। ਮੈਂ ਸਿਰਫ ਦੋ ਤਿੰਨ ਚੀਜ਼ਾਂ ਕਹਿਣਾ ਚਾਹੁੰਦਾ ਸੀ, ਕਿਉਂਕਿ ਕੁਛ ਦਿਨ ਪਹਿਲਾਂ ਆਪਣੇ ਇੱਥੋਂ ਦੇ ਦੋ ਟਰਮਾਂ ਦੇ ਸਾਡੇ ਐਮਪੀ ਸਾਹਿਬ ਔਜਲਾ ਜੀ ਨੇ ਇੱਕ ਇਸ਼ਤਿਹਾਰ ਕੱਢਿਆ, ਉਹਦੇ 'ਚ ਸਭ ਕੁਛ ਉਹਨਾਂ ਨੇ ਕਲੇਮ ਕੀਤਾ ਆ, ਤੇ ਅਗਰ ਅਸੀਂ ਉਸ ਇਸ਼ਤਿਹਾਰ ਨਾਲ ਜਾਈਏ ਤੇ ਅੰਮ੍ਰਿਤਸਰ ਤੇ ਪੂਰਾ ਹੀ ਡਿਵੈਲਪਡ ਹੋਣਾ ਚਾਹੀਦਾ, ਇੱਥੇ ਤੇ ਕੋਈ ਮੁਸ਼ਕਲਾਤ ਹੀ ਨਹੀਂ ਹੋਣੀ ਚਾਹੀਦੀ। ਇੱਥੇ ਇੰਡਸਟਰੀ ਲੈ ਲਈਏ, ਐਗਰੀਕਲਚਰ ਲੈ ਲਈਏ, ਕਾਮਰਸ ਲੈ ਲਈਏ, ਪ੍ਰੋਡਕਟਿਵਿਟੀ ਦੇਖ ਲਓ, ਇਨਕਮਾਂ ਦੇਖ ਲਓ, ਇੰਪਲੋਇਮੈਂਟ ਦੇਖ ਲਓ, ਲੋਕੀ ਪਰੇਸ਼ਾਨ ਨੇ। ਲਾਅ ਐਂਡ ਆਰਡਰ ਦਾ ਤਾਂ ਤੁਹਾਨੂੰ ਪਤਾ ਹੈ, ਇਹ ਤੋਂ ਜ਼ਿਆਦਾ ਕੀ ਕਹਿਣਾ ਹੈ। ਤੇ ਨਸ਼ਿਆਂ ਦੀ ਪ੍ਰੋਬਲਮ, ਹੁਣ ਇਹ ਜਿਹੜੀਆਂ ਦੋ ਟਰਮਸ ਰਹੇ ਨੇ, ਇਹ ਵਧੀਆ ਨੇ ਕਿ ਘਟੀਆ ਨੇ, ਲੋਕਾਂ ਨੂੰ ਜਾ ਕੇ ਪੁੱਛ ਲਓ। ਜੋ ਸਾਹਮਣੇ ਦਿਸਦਾ ਆ ਉਹਦੇ ਬਾਰੇ ਕਾਲੀਆਂ ਐਨਕਾਂ ਲਾ ਕੇ ਤੇ ਗੱਲਾਂ ਕਰੋ, ਪੋਸਟਰ ਲਾ ਕੇ ਜਾਂ ਐਡ ਦੇ ਕੇ ਥੋੜ੍ਹਾ ਗੱਲ ਬਣ ਜਾਂਦੀ ਹੈ। ਦੇਖੋ, ਅੰਮ੍ਰਿਤਸਰ ਦੀ ਡਿਵੈਲਪਮੈਂਟ, ਅੰਮ੍ਰਿਤਸਰ ਦੀ ਪ੍ਰਗਤੀ ਇਹ ਉਦੋਂ ਹੀ ਹੋ ਸਕਦੀ ਆ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਸਕੀਮਾਂ ਇੱਥੇ ਪੂਰੀ ਤਰ੍ਹਾਂ ਇੰਪਲੀਮੈਂਟ ਹੋਣਗੀਆਂ। ਤੁਹਾਨੂੰ ਐਗਜ਼ਾਮਪਲ ਦਿੱਤੇ ਆ, ਕਿੰਨਾ ਪੈਸਾ ਆਇਆ, ਕਿੰਨੀ ਇਨਵੈਸਟਮੈਂਟ ਆਲਰੇਡੀ ਆਈ ਆ, ਅੱਗੇ ਕਿੱਥੇ ਤੱਕ ਪਹੁੰਚੀ ਆ, ਇਹ ਤੁਸੀਂ ਆਪ ਦੇਖੋ। ਦੇਖੋ, ਅਸੀਂ ਹੋਰ ਵੀ ਕੰਕਰੀਟਲੀ 2 ਕੁ ਦਿਨਾਂ 'ਚ ਮੈਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਾਂਗਾ ਜਿਹਦੇ 'ਚ ਕੰਕਰੀਟ ਕਿਹੜੀਆਂ ਚੀਜ਼ਾਂ ਮੈਂ, ਦੇਖੋ, ਮੈਂ ਕਈ ਵਾਰੀ ਤੁਹਾਡੇ ਨਾਲ ਗੱਲ ਵੀ ਕੀਤੀ ਹੈ ਅੰਮ੍ਰਿਤਸਰ ਦੀ ਪ੍ਰਗਤੀ ਦੀ, ਕਿਹੜੀਆਂ ਕਿਹੜੀਆਂ ਡਿਫਰੈਂਟ ਏਰੀਆਜ਼ 'ਚ ਕੀ ਕੀ ਅਸੀਂ ਕਰਾਂਗੇ। ਬਟ ਇਸ ਵੇਲੇ ਤੇ ਮੋਦੀ ਸਾਹਿਬ ਨੇ ਕਿੰਨੇ ਪੈਸੇ ਦਿੱਤੇ ਨੇ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ। ਕਿਤੇ ਬਾਹਰ ਜਾ ਕੇ ਦੇਖੋ, ਆਪਣੇ ਵਾਲਡ ਸਿਟੀ ਦੇਖੋ, ਸਮਾਰਟ ਸਿਟੀ ਸਾਡੀ ਕਿਉਂ ਨਹੀਂ ਬਣੀ? ਉਹ ਪੈਸਾ ਕਿੱਥੇ ਲੱਗਾ, ਕਿੱਥੇ ਯੂਜ਼ ਹੋਇਆ? ਮੈਂ ਕੁਝ ਚੀਜ਼ਾਂ ਥੋੜ੍ਹਾ ਮੈਂਸ਼ਨ ਕਰਨਾ ਚਾਹੁੰਦਾ ਸੀ, ਸ਼ਾਇਦ ਤੁਹਾਨੂੰ ਪਤਾ ਨਾ ਹੋਵੇ।
ਔਰ ਜਿਹੜਾ ਮੁੱਖ ਬਿੰਦੂ ਹੈ ਕਿ ਇੱਕ ਪਾਸੇ ਤੇ ਸਾਡੇ ਬੀਜੇਪੀ ਦੇ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਜਿਹੜੇ ਹਾਈਲੀ ਕੁਆਲੀਫਾਈਡ ਨੇ ਔਰ ਲਗਭਗ 70 ਸਾਲ ਦਾ ਫੈਮਿਲੀ ਪਿਛੋਕੜ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ ਜੀ, ਜਿਹੜੇ ਸੁਤੰਤਰਤਾ ਸੈਨਾਨੀ ਸੀ, ਜਿਨ੍ਹਾਂ ਦੇ ਨਾਂ ਤੇ ਹਰਮੰਦਰ ਸਾਹਿਬ ਵਿੱਚ ਕੇਵਲ ਗੁਰੂ ਸਾਹਿਬ ਤੋਂ ਬਾਅਦ ਇੱਕ ਹਾਲ ਹੈ ਜਿਹਦਾ ਨਾਂ ਸਮੁੰਦਰੀ ਹਾਲ ਹੈ। ਇਸੇ ਤਰ੍ਹਾਂ ਉਹਨਾਂ ਦੇ ਪਿਤਾ ਜੀ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਜੀ, ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਨੂੰ ਭੇਟ ਕੀਤੀ, ਬਣਾਈ, ਫਾਊਂਡਰ ਵਾਈਸ ਚਾਂਸਲਰ ਸੀਗੇ। ਉਹਨਾਂ ਦੇ ਮਾਤਾ ਜੀ ਇਹ ਜਿਹੜਾ ਸਰਕਾਰੀ ਮਹਿਲਾ ਕਾਲਜ ਹੈ, ਜਿਹਨੂੰ ਗਵਰਨਮੈਂਟ ਕਾਲਜ ਫਾਰ ਵੂਮਨ ਕਹਿੰਦੇ ਆ ਅਸੀਂ, ਉਹਦੇ ਪ੍ਰਿੰਸੀਪਲ ਸੀ। ਔਰ ਤਰਨਜੀਤ ਸਿੰਘ ਸੰਧੂ ਜੀ ਨੇ ਇੱਥੋਂ ਹੀ ਸੇਂਟ ਫਰਾਂਸਿਸ ਸਕੂਲ ਤੋਂ ਆਪਣੀ ਸਿੱਖਿਆ ਲੈ ਕੇ ਉਸ ਤੋਂ ਬਾਅਦ ਇੰਡੀਅਨ ਫੋਰਨ ਸਰਵਿਸਿਜ਼ ਦਾ ਇਮਤਿਹਾਨ ਪਾਸ ਕੀਤਾ ਔਰ ਸਾਰੇ ਦੇਸ਼ ਦੀ ਸੇਵਾ ਇਸ ਅੰਮ੍ਰਿਤਸਰ ਦੇ ਮਹਾਨ ਸਪੂਤ ਤਰਨਜੀਤ ਸਿੰਘ ਸੰਧੂ ਨੇ ਕੀਤੀ, ਜਿਹਦੇ ਰਸ਼ੀਆ, USSR, ਉਸ ਤੋਂ ਬਾਅਦ ਯੂਕਰੇਨ ਔਰ ਜਿਹੜਾ ਸਭ ਤੋਂ ਸ਼ਕਤੀਸ਼ਾਲੀ ਰਾਸ਼ਟਰ ਸੀ ਅਮਰੀਕਾ, ਉਹਦੀ ਲਗਭਗ 4 ਸਾਲ ਤੱਕ ਅੰਬੈਸਡਰ ਦੇ ਤੌਰ ਤੇ ਸੇਵਾ ਕੀਤੀ। ਔਰ ਅਮਰੀਕਾ ਨਾਲ ਅੱਜ ਜਿਹੜੇ ਸੁਧਰੇ ਸੰਬੰਧ ਨੇ, ਅੱਜ ਤੁਸੀਂ ਦੇਖੋ ਅਮਰੀਕਾ ਦੇ ਗਲੀਆਂ ਦੇ ਵਿੱਚ, ਬਾਜ਼ਾਰਾਂ ਵਿੱਚ ਮੋਦੀ ਮੋਦੀ ਹੋ ਰਿਹਾ ਹੈ, ਚਾਹੇ ਉਹ ਟਰੰਪ ਪ੍ਰੈਜ਼ੀਡੈਂਟ ਹੋਣ, ਚਾਹੇ ਬਾਈਡਨ ਪ੍ਰੈਜ਼ੀਡੈਂਟ ਹੋਣ, ਪਰ ਮੋਦੀ ਜੀ ਦਾ ਸਵਾਗਤ ਇਹ ਹੁੰਦਾ ਹੈ ਜਿਸ ਤਰ੍ਹਾਂ ਕੋਈ ਦੁਨੀਆ ਦੇ ਸਭ ਤੋਂ ਬਿਹਤਰੀਨ ਨੇਤਾ ਦਾ ਹੁੰਦਾ। ਔਰ ਦੁਨੀਆ ਦੇ ਬਿਹਤਰੀਨ ਨੇਤਾ ਤੇ ਮੋਦੀ ਜੀ ਹੈਗੇ ਹੀ ਨੇ। ਦੋ ਵਾਰੀ ਸਰਵੇ ਆਏ ਨੇ, ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਘੋਸ਼ਿਤ ਹੋਏ ਨੇ। ਸੋ ਉਹ ਪੰਜਾਬ ਦਾ ਸਪੂਤ, ਭਾਰਤ ਮਾਂ ਦਾ ਸਪੂਤ, ਅੰਮ੍ਰਿਤਸਰ ਦਾ ਸਪੂਤ ਤਰਨਜੀਤ ਸਿੰਘ ਸੰਧੂ ਹੈ। ਦੂਜੇ ਪਾਸੇ ਗੁਰਜੀਤ ਸਿੰਘ ਔਜਲਾ ਨੇ। ਤੁਸੀਂ ਦੇਖਿਆ ਹੀ ਹੈ ਕਿ ਜੇ ਐਜੂਕੇਸ਼ਨ ਵੀ ਕੰਪੇਅਰ ਕਰੀਏ, ਮੈਂ ਸਾਰੇ ਕੈਂਡੀਡੇਟਸ ਦਾ ਬਾਅਦ ਹੀ ਦੱਸਾਂਗਾ, ਤੇ ਕੋਈ 8ਵੀਂ ਹੈ ਤੇ ਕੋਈ 10ਵੀਂ ਹੈ, ਤੇ ਸੰਧੂ ਸਾਹਿਬ ਇੰਨੇ ਹਾਈਲੀ ਕੁਆਲੀਫਾਈਡ ਨੇ, ਵਿਦੇਸ਼ਾਂ ਵਿੱਚ ਵੀ ਸੰਧੂ ਸਾਹਿਬ ਦਾ ਸੰਬੰਧ ਨੇ ਔਰ ਹਰ ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਹਰ ਮੰਤਰੀ ਨਾਲ ਸੰਧੂ ਜੀ ਦੇ ਸੰਬੰਧ ਨੇ।
ਇਹ ਅਸੀਂ ਜਾਣਦੇ ਹੀ ਹਾਂ ਕਿ ਪ੍ਰਧਾਨ ਮੰਤਰੀ ਤੇ ਨਰਿੰਦਰ ਮੋਦੀ ਜੀ ਬਣ ਗਏ ਨੇ, ਇਹ ਦੀਵਾਰ ਤੇ ਲਿਖਿਆ ਹੈ। ਤੇ ਉਹ ਲੋਕਤੰਤਰ ਦੀ ਅਦਾਲਤ ਔਰ ਲੋਕਤੰਤਰ ਦਾ ਮੰਦਰ ਜਿਹੜਾ ਪਾਰਲੀਮੈਂਟ ਹੈ, ਉਹਦੇ ਵਿੱਚ ਵਕੀਲ ਉਹ ਭੇਜਣਾ ਚਾਹੀਦਾ ਹੈ ਜਿਹੜਾ ਵਕੀਲ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਤੇ ਯੋਗ ਹੋਏ।